ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਡਰੋਨ ਉਡਾਇਆ ਗਿਆ ਮਕਰ ਸੰਕ੍ਰਾਂਤੀ ਦੇ ਉੱਤੇ?
ਦੇਖੋ ਜੀ, ਅੱਜ ਮਕਰ ਸੰਕ੍ਰਾਂਤੀ ਦਾ ਬੜਾ ਇੱਕ ਉਤਸ਼ਾਹ, ਬੜਾ ਇੱਕ ਮਾਹੌਲ ਹੈ ਪੂਰੇ ਸ਼ਹਿਰ ਦੇ ਵਿੱਚ। ਲੋਕੀ ਇਹਨੂੰ ਆਪਣੇ ਆਪਣੇ ਤਰੀਕੇ ਨਾਲ ਇਹਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਆ, ਮਨਾਉਂਦੇ ਵੀ ਹੈ, ਮਨਾਉਣਾ ਵੀ ਚਾਹੀਦਾ। ਬਟ ਜਿਹੜੀ ਇਹਦੀ ਆੜ ਦੇ ਵਿੱਚ ਚਾਈਨਾ ਡੋਰ ਦਾ ਇਸਤੇਮਾਲ, ਦੀ ਵਰਤੋਂ ਕਰਕੇ ਜਿਹੜੇ ਬੰਦੇ ਇਹਨੂੰ ਸਪਲਾਈ ਚੇਨ, ਯਾਨੀ ਕਿ ਜਿਹੜੇ ਇਹਨੂੰ ਵੇਚਦੇ ਨੇ ਤੇ ਜਿਹੜੇ ਇਹਨੂੰ ਖਰੀਦਦੇ ਆ, ਜਿਹੜੇ ਇਹਦੀ ਵਰਤੋਂ ਕਰਦੇ, ਉਹਨਾਂ ਸਾਰਿਆਂ ਨੂੰ ਮੇਰੀ ਸਖਤ ਚੇਤਾਵਨੀ ਹੈ। ਤੇ ਤੁਸੀਂ ਪਲੀਜ਼, ਜੇ ਤੁਸੀਂ ਇਹੋ ਜਿਹੇ ਕੰਮ ਦੇ ਵਿੱਚ ਜੇ ਸਾਡੀ ਨਿਗਰਾਨੀ ਦੇ ਵਿੱਚ ਆ ਗਏ, ਅਸੀਂ ਤੁਹਾਨੂੰ ਨਹੀਂ ਬਖਸ਼ਣਾ। ਅਸੀਂ ਪਰਚਾ ਵੀ ਦਿਆਂਗੇ, ਵਿੱਚ ਫੜ ਕੇ ਬੰਦਾ ਵੀ ਅੰਦਰ ਦਿਆਂਗੇ। ਇਸੀ ਲੜੀ ਦੇ ਵਿੱਚ ਸਾਡੀ ਜਿਹੜੀ ਗਰਾਊਂਡ ਪੈਟਰੋਲਿੰਗ ਦੀ ਟੀਮ ਸੀਗੀ, ਉਹਨੂੰ ਹੀ ਐਡ ਕਰਨ ਦੇ ਲਈ ਅਸੀਂ ਡਰੋਨਸ ਦੇ ਥਰੂ ਹੁਣ ਆਪਣਾ ਪੈਟਰੋਲਿੰਗ ਸ਼ੁਰੂ ਕੀਤੀ ਹੈ ਤੇ ਆਪਣਾ ਡਰੋਨਸ ਦੇ ਥਰੂ ਅਸੀਂ ਆਪਣੇ ਸ਼ਹਿਰ ਦੇ ਵਿੱਚ ਨਿਗਰਾਨੀ ਰੱਖ ਰਹੇ ਹਾਂ। ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵਡ ਹੈਗੇ, ਉਹਨਾਂ ਦੀ ਫੁਟੇਜਸ ਲਗਾਤਾਰ ਸਾਡੇ ਕੋਲ ਆ ਰਹੀਆਂ। ਸਾਡੀ ਟੀਮ ਹੈ ਰੈਗੂਲਰਲੀ ਉੱਥੇ ਜਾ ਕੇ ਰੇਡਸ ਕੰਡਕਟ ਕਰ ਰਹੀ ਹੈ ਤੇ ਉਹਨਾਂ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਅੱਜ ਡਰੋਨ ਜਿਹੜਾ ਉਡਾਇਆ ਗਿਆ, ਉਹਦੇ ਵਿੱਚ ਕੁਝ ਨੌਜਵਾਨ ਆਏ ਆ ਜਿਹੜੇ ਗੱਟੂ ਦੇ ਨਾਲ, ਚਾਈਨਾ ਡੋਰ ਨਾਲ ਜਿਹੜੀ ਪਤੰਗਬਾਜ਼ੀ ਕਰ ਰਹੇ ਸੀ, ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਹੈ?
ਬਿਲਕੁਲ ਜੀ, ਫਿਲਹਾਲ ਅਸੀਂ 3 ਨੰਬਰ ਥਾਣੇ ਦੇ ਏਰੀਆ ਦੇ ਵਿੱਚ ਖੜੇ ਹਾਂ। ਸਾਡੇ ਨਾਲ ਸਾਡੇ ਐਸਐਚਓ ਸਾਹਿਬ ਵੀ ਖੜੇ ਆ ਤੇ ਇਹਨਾਂ ਨੂੰ ਅਸੀਂ ਸਖਤ ਹਦਾਇਤ ਕੀਤੀ ਹੈ ਕਿ ਜਿਹੜੇ ਬੰਦੇ ਇਹਦੇ ਵਿੱਚ ਵੀਡੀਓ ਦੇ ਵਿੱਚ ਆ ਗਏ ਨੇ, ਜਿਨ੍ਹਾਂ ਦੇ ਆ ਗਈ ਨੇ ਸਾਰੀ ਫੋਟੋਗ੍ਰਾਫਸ, ਉਹਨਾਂ ਤੇ ਹੁਣੀ ਸਾਡੀ ਟੀਮ, ਇਹਨਾਂ ਨੇ ਥੱਲੇ ਡਿਊਟੀ ਅਫਸਰ ਨੂੰ ਡਾਇਰੈਕਸ਼ਨ ਵੀ ਦਿੱਤੇ, ਸਾਡੀ ਟੀਮ ਉੱਥੇ ਮੌਕੇ ਤੇ ਜਾ ਰਹੀ ਹੈ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।